ਸਵਰਾਜ ਸੱਤ ਸੌ ਪੈਂਤੀ ਵਾਲਾ ਫੁੱਲ ਕੰਡੀਸ਼ਨ ਦਾ ਸਾਫ ਟਰੈਕਟਰ, ਸੋਹਣਾ ਸੁਨੱਖਾ, ਦੇਖਣ ਨੂੰ ਵੀ ਵਧੀਆ ਲੱਗਦਾ। ਨੰਬਰ ਪੰਜਾਬ ਆ ਜੀ?
ਨੰਬਰ ਪੰਜਾਬ ਆ ਜੀ।
ਆਈਸ਼ਰ, ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਮਾਡਲ ਆ ਜੀ।
ਪੂਰਾ ਦੋ ਹਜ਼ਾਰ ਜੀ?
ਹਾਂਜੀ ਹਾਂਜੀ।
ਨਾ, ਬੈਟਰੀ ਬਿਲਕੁਲ ਨਵੀਂ ਆ।
ਹਾਂਜੀ ਹਾਂਜੀ।
ਠੀਕ ਆ, ਸੱਤ ਸੌ ਪੈਂਤੀ ਇਹ ਅੰਦਰ ਪੰਪ ਵਾਲਾ ਕਿ ਬਾਹਰ ਜੀ?
ਇਹ ਅੰਦਰ ਪੰਪ ਆ ਜੀ।
ਇਹਦੇ ਅੰਦਰ ਪੰਪ ਆ, ਉਧਰਲੀ ਸਾਈਡ ਤੋਂ ਦਿਖਾਵਾਂਗੇ।
ਹਾਂਜੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਕਰੋਗੇ ਜੀ?
ਹਾਂ।
ਠੀਕ ਆ ਜੀ।
ਕਰਦੇ ਹਾਂ, ਕਰਦੇ ਹਾਂ, ਕੋਈ ਗੱਲ ਨਹੀਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ। ਇਹ ਬਾਈ ਭੋਲੇ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੋ ਜੀ?
ਠੀਕ ਠਾਕ ਜੀ।
ਠੀਕ ਹੈ ਜੀ। ਇਹ ਲੋਹੜੀ ਆ ਰਹੀ ਹੈ ਜੀ, ਵਧੀਆ ਜਿਹਾ ਆਫਰ ਕਰ ਦੋਗੇ?
ਹਾਂਜੀ। ਕਰਦੇ ਹਾਂ, ਕਰ ਦਾਂਗੇ, ਹਫਤਾ ਦਾ ਕਰੀ ਦੇਵਾਂਗੇ ਜੀ ਨਾ ਵਾਲਾ।
ਹਫਤਾ ਰਹਿਣਗੇ?
ਬਾ ਹਫਤਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂ।
ਸਵਰਾਜ ਸੱਤ ਸੌ ਪੈਂਤੀ ਟਰੈਕਟਰ ਬੜੇ ਰੱਖਦਾ ਬਾਈ?
ਬਲਕਿ ਸਵਰਾਜ ਸਵਰਾਜ ਹੀ ਹੁੰਦਾ ਆਪਣੇ ਕੋਲ ਵੱਧ ਤੋਂ ਵੱਧ ਕੋਸਟ ਤਾਂ ਹੁਣ ਵੀ ਉਹੀ ਹੈ।
ਜਿਆਦੇ ਮਾਰਕੀਟ?
ਹਾਂਜੀ ਹਾਂਜੀ, ਘਰੇ ਵੀ ਹਜੇ ਦੋ ਖੜੇ ਨੇ, ਇੱਕ ਅੱਠ ਸੌ ਪਚਵੰਜਾ ਖੜਾ ਹੈ, ਇੱਕ ਸੱਤ ਸੌ ਪੈਂਤੀ ਪੰਜ ਮਾਡਲ ਖੜਾ ਜੀ।
ਹਾਂਜੀ। ਠੀਕ ਹੈ ਜੀ।
ਇੱਕ ਸਾਹਮਣੇ ਟਰੈਕਟਰ ਖੜਾ ਹਜੇ, ਤਿੰਨ ਘਰੇ ਖੜਿਆ ਜੀ।
ਠੀਕ ਹੈ ਜੀ।
ਚਾਰ ਅੱਜ ਮੰਡੀ ਚ ਲਿਆਤੇ ਸੀ।
ਠੀਕ ਹੈ ਜੀ।
ਹਾਂਜੀ।
ਸਵਰਾਜ ਜਿਆਦੇ ਰੱਖਦੇ ਨਾ ਪੈਂਤੀ ਵਾਲੇ?
ਹਾਂਜੀ ਹਾਂ, ਪੈਂਤੀ ਵਾਲੇ ਸਵਰਾਜ ਵੱਧ ਤੋਂ ਵੱਧ ਜੀ।
ਇਹਦੀ ਮਾਰਕੀਟ ਜ਼ਿਆਦੇ ਆ?
ਹਾਂਜੀ ਹਾਂ, ਵਧੀਆ ਪੂਰੀ ਵੱਧ ਕੇ ਜੀ।
ਬਾਕੀ ਛੋਟੇ ਜ਼ਿਮੀਂਦਾਰਾਂ ਦੇ ਬਜਟ ਵਾਲੇ
ਹਾਂਜੀ, ਬੱਟ ਵਾਲੇ, ਹਾਂਜੀ, ਕੋਈ ਲਾਂਭੇ ਦਾ ਲਾਂਭਾ ਨਹੀਂ ਆਉਂਦਾ ਜੀ ਬਲ ਤਾਂ ਐਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਸਾਹਮਣੇ ਟਰੈਕਟਰ ਬਾਰੇ ਕਰਦੇ ਆਂ ਗੱਲਬਾਤ। ਸਵਰਾਜ ਸੱਤ ਸੌ ਪੈਂਤੀ ਵਾਲਾ ਫੁੱਲ ਕੰਡੀਸ਼ਨ ਦਾ ਸਾਫ ਟਰੈਕਟਰ, ਸੋਹਣਾ ਸੁਨੱਖਾ, ਦੇਖਣ ਨੂੰ ਵੀ ਵਧੀਆ ਲੱਗਦਾ। ਨੰਬਰ ਪੰਜਾਬ ਆ ਜੀ?
ਨੰਬਰ ਪੰਜਾਬ ਆ ਜੀ, ਮੂਹਰੇ ਲਿਖਿਆ।
ਠੀਕ ਹੈ ਜੀ, ਪੰਜਾਬ ਨੰਬਰ, ਬਾਹਰ ਪੰਪ ਵਾਲਾ ਆ ਗਿਆ। ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਨੱਬੇ ਪੈਸੇ ਟਾਇਰ ਹੈਗੇ ਵੀਰੇ।
ਚਾਰੇ ਟਾਇਰ ਨੱਬੇ ਪੈਸੇ ਆ।
ਹਾਂਜੀ ਹਾਂਜੀ।
ਤੇ ਫਾਈਬਰ ਵਾਲੀ ਹੁੱਡ ਲੱਗੀ ਹੋਈ ਆ, ਹੈਵੀ ਸਾਊਂਡ ਸਿਸਟਮ ਲੱਗਿਆ ਹੋਇਆ, ਨਾਲ ਹੀ ਦਵੋਗੇ ਬਈ?
ਸਭ ਕੁਛ ਨਾਲ ਹੀ ਜੀ।
ਠੀਕ ਹੈ ਜੀ। ਤੇ ਮਗਰਾੜਾਂ ਮਗਰੂੜਾਂ ਦਾ ਵੀ ਟੇਪ ਟੂਪ ਲੱਗਿਆ, ਸ਼ੌਂਕ ਨੂੰ ਟਰੈਕਟਰ ਰੱਖਿਆ ਹੋਇਆ ਦੇਖ ਸਕਦੇ ਹੋ। ਕੰਡੀਸ਼ਨ ਦਾ ਐਨ ਪੂਰਾ ਕੋਕਾ ਪੀਸ ਪਿਆ, ਸਾਊਂਡ ਸਿਸਟਮ ਦੇਖ ਸਕਦੇ ਹੋ, ਸਿੱਧੂ ਮੂਸੇ ਵਾਲੀ ਫੋਟੋ ਲੱਗੀ ਆ ਬੈਕ ਸਾਈਡ ਤੇ। ਮਗਰਾੜਾ ਮਗਰੂੜਾਂ ਦਾ ਵੀ ਵਧੀਆ ਹੈਗਾ। ਤੇ ਜੇ ਇੰਜਨ ਗੇਅਰ ਦੀ ਗੱਲਬਾਤ ਕਰੀਏ ਜੀ?
ਹਾਂਜੀ।
Engine gear?
Engine gear ਬਾਹ ਕੇ ਲੈ ਕੇ ਜਾਵੇ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ।
ਠੀਕ ਆ ਜੀ, ਫੁੱਲ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਹੈ ਟਰੈਕਟਰ ਦੀ ਜੀ।
ਕਾਗਜ਼ਾਂ ਪੱਤਰਾਂ ਦੀ?
ਪੂਰਾ ਓਕੇ ਜੀ, ਫਸਟ ਪਾਰਟੀ ਦੇ ਨਾਲ ਹੀ ਹੈ ਜੀ।
ਤੇ First party.
ਹਾਂਜੀ।
ਮਾਡਲ ਜੀ?
ਮਾਡਲ ਨੜਿੰਨਵੇਂ ਵੀਰੇ।
ਨੜਿੰਨਵੇਂ ਮਾਡਲ ਆ। ਡਿਮਾਂਡ ਕੀ ਕਰਦੇ ਆ ਜੀ?
ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਜੀ।
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਡਿਮਾਂਡ ਆ। ਜੈਸ ਨੋ ਦੱਸ ਦੇ ਬਈ ਕਿੰਨੇ
ਬਾ ਹੋ ਜੂ, ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਕਰਦੇ? ਇਹ ਤਾਂ ਹੁਣੀ ਕਰਦੇ।
ਬਾ ਦੇ ਦਿਆਂਗੇ ਪਚਾਸੀ ਹਜ਼ਾਰ ਦਾ।
ਠੀਕ ਹੈ ਜੀ, ਪਚਾਸੀ ਹਜ਼ਾਰ ਦਾ ਬਈ, ਇੱਕ ਪਚਾਸੀ ਦਾ ਮਿਲ ਜੂ। ਅੱਗੇ ਜੀ?
ਅੱਗੇ ਬਸ ਆ ਸੱਤ ਸੌ ਪੈਂਤੀ ਮਗਰਲੀ ਪਾ ਲਓ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ। ਇਹ ਅੰਦਰ ਪੰਪ ਵਾਲਾ ਕਿ ਬਾਹਰ ਜੀ?
ਇਹ ਅੰਦਰ ਪੰਪ ਆ ਜੀ।
ਇਹਦੇ ਅੰਦਰ ਪੰਪ ਆ, ਉਧਰਲੀ ਸਾਈਡ ਤੋਂ ਦਿਖਾਵਾਂਗੇ।
ਹਾਂਜੀ।
ਤੇ ਮਾਡਲ ਕਿੰਨੇ ਜੀ ਇਹ?
ਇਹ ਸਤਾਨਵੇਂ ਮਾਡਲ ਆ ਜੀ।
ਸਤਾਨਵੇਂ ਮਾਡਲ ਆ। ਟਾਇਰਾਂ ਦੀ ਵੀ ਕੀ ਕੰਡੀਸ਼ਨ ਆ?
ਟਾਇਰ ਤਾਂ ਨੱਬੇ ਦੇ ਹੈਗੇ, ਪਚਾਸੀ ਨੱਬੇ ਪੈਸੇ ਦੇ ਟਾਇਰ ਆ ਜੀ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਐਚ ਆਰ ਨੰਬਰ ਆ, ਜੇ ਕੇ ਦੇ ਟਾਇਰ ਆ।
ਹਾਂਜੀ, ਐਚ ਆਰ ਆ ਜੀ ਇਹ। ਹਾਂਜੀ, ਹਾਂ। ਹਾਂਜੀ।
ਮਗਰਾੜ ਮਗਰੂੜ ਬਈ?
ਸਾਰੇ ਓਰੀਜਨਲ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਮਗਰਾੜ ਮਰੂੜ ਬਾਈ ਕਹਿੰਦਾ ਓਰੀਜਨਲ, ਅੰਦਰ ਪੰਪ ਵਾਲਾ ਗਾ। ਕੰਡੀਸ਼ਨ ਦਾ ਦੇਖ ਹੀ ਸਕਦੇ ਹੋ ਤੁਸੀਂ। ਚਾਰ ਸਪੇਰੇ ਆਪਾਂ ਕੈਮਰਾ ਮਰਵਾਤਾ। ਕਿੰਨੇ ਮਾਡਲ ਹੈ ਜੀ ਇਹ?
ਇਹ ਸਤਾਨਵੇਂ ਮਾਡਲ ਵੀਰੇ।
ਸਤਾਨਵੇਂ ਮਾਡਲ। ਡਿਮਾਂਡ ਕੀ ਕਰਦੇ ਹੋ ਜੀ?
ਡਿਮਾਂਡ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਕਰੋਗੇ ਜੀ?
ਹਾਂ।
ਠੀਕ ਹੈ ਜੀ।
ਕਰਦੇ ਕਰਦੇ ਕੋਈ ਗੱਲ ਨਹੀਂ ਜੀ।
ਸਾਹਮਣੇ ਆ ਗਿਆ ਜੀ ਆਈਸ਼ਰ।
ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਮਾਡਲ ਆ ਜੀ।
ਪੂਰਾ ਦੋ ਹਜ਼ਾਰ ਜੀ?
ਹਾਂਜੀ ਹਾਂਜੀ।
ਪੂਰੇ ਦੋ ਹਜ਼ਾਰ ਮਾਡਲ ਆ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ।
ਹਾਂਜੀ।
ਬੈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਹੈਗੇ ਪਚਾਸੀ ਨੱਬੇ ਪੈਸੇ ਹੈਗੇ ਜੀ।
ਠੀਕ ਹੈ ਜੀ, ਪਚਾਸੀ ਨੱਬੇ ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਬੈਟਰੀ ਬਿਲਕੁਲ ਨਵੀਂ ਆ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਤੁਸੀਂ।
ਹੂੰ।
ਹਾਂ ਹਾਂ ਬੋਲੋ। ਤੇ ਮਾਡਲ ਇਹ?
ਅੱਜ ਤਾਂ ਮਾਰ ਇਹ ਦੋ ਹਜ਼ਾਰ ਜੀ।
ਦੋ ਹਜ਼ਾਰ ਮਾਡਲ ਆ। ਡਿਮਾਂਡ ਇਹਦੀ ਕੀ ਹੈ ਜੀ?
ਇੱਕ ਲੱਖ ਬਵੰਜਾ ਹਜ਼ਾਰ ਰੁਪਈਆ ਜੀ।
ਇੱਕ ਲੱਖ ਬਵੰਜਾ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ।
ਬਾਕੀ ਮੌਕੇ ਤੇ ਕਰੂੰਗੀ।
ਮੌਕੇ ਤੇ ਹੋ ਜੂ ਜੀ।
ਅੱਗੇ ਆ ਹੈ ਜੀ?
ਹਾਂਜੀ।
ਅੱਗੇ ਫੇਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ। ਜਿਵੇਂ ਆਪਾਂ ਕਿਹਾ ਸੀ ਬਾਈ, ਪੈਂਤੀ ਵਾਲੇ ਸਵਰਾਜ ਵਾਲੇ ਰੱਖਦਾ, ਮਾਰਕੀਟ ਵੀ ਜ਼ਿਆਦੇ ਆ ਤੇ ਆਮ ਛੋਟੇ ਜ਼ਿਮੀਂਦਾਰਾਂ ਦਾ ਤੋਹਫਾ ਹੀ ਹੈ ਇਹ ਟਰੈਕਟਰ। ਜਾਨ ਵੀ ਵੱਧ ਮਾਰਦਾ ਤੇ ਖਰੀਦ ਤੇ ਵੇਚ ਵੀ ਇਹਨੂੰ ਹਰੇਕ ਹੀ ਸਕਦਾ ਗਾ। ਤੇ ਜ਼ਿਆਦੇ ਮਾਰਕੀਟ ਵਾਲਾ।
ਰਿੰਬਾ ਤੇ ਮਾਰਦਾ ਮੜੇ।
ਮਾਡਲ ਇਹਦਾ ਕਿੰਨਾ ਜੀ?
ਇਹ ਹੈਗਾ ਜੀ ਦੋ ਹਜ਼ਾਰ ਮਾਡਲ ਜੀ।
ਦੋ ਹਜ਼ਾਰ ਮਾਡਲ ਆ ਪੂਰਾ। ਰੰਗ ਪੇਂਟ ਦਾ ਜੀ?
ਹਾਂਜੀ, ਓਰੀਜਨਲ ਜੀ ਸਾਰਾ।
ਠੀਕ ਹੈ ਜੀ, ਗਾਰੰਟੀ ਹੈ ਬਈ?
ਹੂੰ, ਪੂਰੀ ਬਾਤ ਐਨ।
ਬਾਹਰ ਪੰਪ ਵਾਲਾ ਬਈ।
ਹਾਂਜੀ ਹਾਂਜੀ।
ਮਗਰਾੜ ਮਗਰੂੜ ਨਾਲ ਦੀ ਹੈ ਜੀ?
ਮਗਰਾਟ ਨਹੀਂ, ਮਗਰਾਟ ਤਾਂ ਹਾਂ ਸੱਤਾਂ ਤੋਂ ਮੜੇ ਹੋਏ ਵੇ ਨੇ।
ਪੇਂਟ ਹੋਇਆ ਹੈ ਨਾਲ ਦੀ ਹੈ ਜੀ।
ਹਾਂ, ਸੱਤਾਂ। ਹਾਂ, ਐਨ ਥੱਲੇ ਜਾਣੀ ਕੋਈ ਸਾਰੇ ਓਰੀਜਨਲ ਹੀ ਨੇ।
ਠੀਕ ਹੈ ਜੀ, ਟਚਿੰਗ ਹੋਈ ਹੋਈ ਆ।
ਹਾਂਜੀ ਹਾਂ, ਉਹ ਤੋਂ ਤਾਂ ਹਾਲੇ ਪਾਸ ਹੋਈ ਵੀ ਆ ਇਕੱਲੀ।
ਠੀਕ ਹੈ ਜੀ।
ਆਹੀ ਥਾਂ ਹੋਈ ਵੀ ਆ, ਹੋਰ ਨਹੀਂ ਕਿਤੋਂ ਹੋਈ ਵੀ। ਹਾਂ, ਸੱਤਾਂ ਸੱਤਾਂ।
ਸੱਤਾਂ ਸੱਤਾਂ। ਪੰਜਾਬ ਨੰਬਰ ਆ ਬਈ?
ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ। ਮਾਡਲ ਜੀ?
ਮਾਡਲ ਦੋ ਹਜ਼ਾਰ ਜੀ।
ਡਿਮਾਂਡ ਜੀ?
ਇਹਦੀ ਵੀ ਇੱਕ ਲੱਖ ਪਚਾਨਵੇਂ ਹਜ਼ਾਰ ਹੀ ਹੈ ਜੀ।
ਇੱਕ ਪਚਾਨਵੇਂ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾ ਹੋ ਜੂ।
ਹਾਂਜੀ, ਮੌਕੇ ਤੇ ਹੋ ਜਾਣਾ ਜੀ। ਹਾਂਜੀ।
ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਓਗੇ ਜੀ?
ਹਾਂਜੀ ਹਾਂਜੀ, ਕੋਈ ਆ ਜੇ ਤਾਂ ਚੰਗਾ ਕੱਟ ਲਈਦਾ ਜੀ ਵਿੱਚ, ਐ ਕੋਈ ਗੱਲ ਨਹੀਂ।
ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਹਾਂਜੀ। ਠੀਕ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਆਇਆ ਬਾਈ ਨੂੰ ਕੰਟੈਕਟ ਕਰ ਲਿਓ। ਤੇ ਦੋ ਤਿੰਨ ਟਰੈਕਟਰ ਬਾਈ ਦੇ ਘਰੇ ਖੜਿਆ, ਪੁਰਾਣਾ ਵੀ ਕੱਟਿਆ ਜਾਊ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।